ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ, ਜਿਸ ਦਾ ਪਾਠ ਆਪਾਂ ਹੁਣੇ-ਹੁਣੇ ਸਾਰਿਆਂ ਨੇ ਸਰਵਣ ਕੀਤਾ। ਗੁਰੂ ਪਿਆਰਿਓ, ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਸੰਗਤ ਨੂੰ ਸਮਝਾਉਣ ਦੇ ਲਈ, ਮਨੁੱਖਤਾ ਨੂੰ ਸਮਝਾਉਣ ਦੇ ਲਈ ਇਸ ਤਰੀਕੇ ਦੇ ਨਾਲ ਵਿਚਾਰ ਬਖਸ਼ਿਸ਼ ਕਰ ਰਹੇ ਹਨ, ਜਿਵੇਂ ਦੋ ਭੈਣਾਂ ਆਪਸ ਵਿੱਚ ਇਕੱਠੀਆਂ ਹੋ ਕੇ ਬੈਠਦੀਆਂ ਨਾ, ਜਿਵੇਂ ਦੋ ਭੈਣਾਂ ਆਪਸ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਕਰਦੀਆਂ, ਇਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਇੱਕ ਉਹ ਔਰਤ, ਜਿਸ ਔਰਤ ਨੇ, ਜਿਸ ਜੀਵ ਇਸਤਰੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਮਿਲਾਪ ਹਾਸਲ ਕੀਤਾ ਹੋਇਆ, ਇੱਕ ਉਹਦੀ ਗੱਲ ਹੈ, ਅਤੇ ਨਾਲ ਉਹਦੇ ਜੋ ਦੂਸਰੀ ਔਰਤ ਹੈ, ਜਿਹੜੀ ਦੂਸਰੀ ਜੀਵ ਇਸਤਰੀ ਹੈ, ਇਹ ਉਹ ਔਰਤ ਹੈ ਜਿਹੜੀ ਸਮਾਜ ਦੇ, ਦੁਨੀਆ ਦੇ ਮੋਹ ਦੇ ਚਿੱਕੜ ਵਿੱਚ ਫਸੀ ਹੋਈ ਹੈ। ਰੰਗ ਬਰੰਗੀ ਦੁਨੀਆ ਵੱਲ ਵੇਖ ਕੇ ਇਹਦਾ ਜਿਹੜਾ ਮਨ ਹੈ ਉਹ ਰਸਾਂ ਦੇ ਵਿੱਚ ਉਲਝਿਆ ਹੋਇਆ ਹੈ, ਲੇਕਿਨ ਇਹਦੇ ਮਨ ਵਿੱਚ ਉਸ ਦੂਜੀ ਜੀਵ ਇਸਤਰੀ ਵੱਲ ਵੇਖ ਕੇ ਉਛਾਲਾ ਪੈਦਾ ਹੁੰਦਾ ਹੈ, ਕਦੇ ਚਾਅ ਪੈਦਾ ਹੁੰਦਾ ਹੈ ਕਿ ਮੇਰਾ ਮਨ ਵੀ, ਜਿਹੜੀ ਮੇਰੀ ਜ਼ਿੰਦਗੀ ਵੀ ਏ, ਉਸ ਜੀਵ ਇਸਤਰੀ ਵਰਗੀ ਬਣ ਜਾਏ ਜਿਹੜੀ ਉਸ ਅਕਾਲ ਪੁਰਖ ਦੇ ਮਿਲਾਪ ਨੂੰ ਹਾਸਲ ਕਰ ਚੁੱਕੀ ਹੈ। ਤੋ ਗੁਰੂ ਅਰਜਨ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਹਨ, ਜਿਸ ਜੀਵ ਇਸਤਰੀ ਨੇ ਉਸ ਅਕਾਲ ਪੁਰਖ ਦਾ ਮਿਲਾਪ ਹਾਸਲ ਕੀਤਾ ਹੋਇਆ ਹੈ, ਉਹ ਜੀਵ ਇਸਤਰੀ ਆਪਣੇ ਨਾਲ ਦੀ ਦੂਸਰੀ ਜੀਵ ਇਸਤਰੀ ਨੂੰ ਇਸ ਤਰੀਕੇ ਨਾਲ ਸਮਝਾ ਰਹੀ ਹੈ। ਉਹ ਕਹਿਣ ਲੱਗੀ, ਗੋਬਿੰਦ ਗੋਬਿੰਦ ਕਰ ਹਾਂ। ਹੇ ਮੇਰੀਏ ਭੈਣੇ, ਤੂੰ ਇੰਜ ਕਰਿਆ ਕਰ ਕਿ ਹਮੇਸ਼ਾ ਆਪਣੀ ਰਸਨਾ ਦੇ ਨਾਲ ਨਾ ਗੋਬਿੰਦ ਗੋਬਿੰਦ, ਭਾਵ ਉਸ ਅਕਾਲ ਪੁਰਖ ਦਾ ਨਾਮ ਧਿਆਇਆ ਕਰ, ਉਹਦੀ ਬੰਦਗੀ ਕਰਿਆ ਕਰ, ਉਹਦਾ ਸਿਮਰਨ ਕਰਿਆ ਕਰ।
ਅੱਗੇ ਕਹਿੰਦੀ, ਹਰ ਹਰ ਮਨ ਪਿਆਰ ਹਾਂ। ਤੂੰ ਆਪਣੇ ਮਨ ਦੇ ਵਿੱਚ ਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਪਿਆਰ ਹੈ ਉਹ ਆਪਣੇ ਅੰਦਰ ਪੈਦਾ ਕਰ, ਆਪਣੇ ਮਨ ਕਰਕੇ ਉਹਨੂੰ ਪਿਆਰ ਕਰਨਾ ਆਰੰਭ ਕਰ। ਫਿਰ ਕਹਿੰਦੀ, ਗੁਰ ਕਹਿਆ ਸੋ ਚਿੱਤ ਧਰ ਹਾਂ। ਜੋ ਕੁਝ ਗੁਰੂ ਕਹਿ ਰਿਹਾ ਹੈ, ਜੋ ਕੁਝ ਸ਼ਬਦ ਗੁਰੂ ਕਹਿ ਰਿਹਾ ਹੈ, ਗੁਰਬਾਣੀ ਕਹਿ ਰਹੀ ਹੈ ਨਾ, ਉਸ ਕਹੇ ਹੋਏ ਨੂੰ ਸੱਤ ਕਰਕੇ ਮੰਨ ਕੇ ਆਪਣੇ ਚਿੱਤ ਦੇ ਵਿੱਚ ਧਰ ਲੈ, ਆਪਣੇ ਅੰਦਰ ਟਿਕਾ ਲੈ। ਤੇ ਫਿਰ ਚੌਥੇ ਨੰਬਰ ਤੇ ਕੀ ਕਿਹਾ? ਕਹਿੰਦੇ ਅੰਨ ਸਿਉ ਤੋਰ। ਆ ਜਿਹੜਾ ਪਿਆਰ ਤੂੰ ਸਮਾਜ ਦੇ ਰੰਗ ਬਰੰਗੀਆਂ ਵਸਤੂਆਂ ਦੇ ਵਿੱਚ ਪਾਇਆ ਹੋਇਆ ਨਾ, ਇਹਨਾਂ ਵਸਤੂਆਂ ਦੇ ਨਾਲੋਂ, ਇਹਨਾਂ ਹਸਤੀਆਂ ਦੇ ਨਾਲੋਂ ਆਪਣਾ ਪਿਆਰ ਤੋੜ ਕੇ, ਅੰਨ ਸਿਉ ਤੋਰ, ਬਾਕੀਆਂ ਦੇ ਨਾਲੋਂ ਤੋੜ ਲੈ। ਫੇਰ ਹਾਂ ਆਪਣੇ ਆਪ ਨੂੰ ਉਧਰੋਂ ਫੇਰ ਲੈ, ਭਾਵ ਆਪਣਾ ਮੁਖ, ਆਪਣਾ ਚਿੱਤ ਉਧਰਲੇ ਪਾਸਿਓਂ ਮੋੜ ਲੈ। ਤੇ ਇਹਦਾ ਨਤੀਜਾ ਕੀ ਮਿਲੇਗਾ? ਐਸੇ ਲਾਲਨ ਪਾਇਓ ਰੀ ਸਖੀ। ਇੱਕ ਵਾਰੀ ਸਾਰੇ ਕਿਰਪਾ ਕਰਿਓ, ਐਸੇ ਲਾਲਨ ਪਾਇਓ ਰੀ ਸਖੀ। ਹੇ ਮੇਰਗੇ ਸਖੀਏ, ਹੇ ਮੇਰਗੇ ਭੈਣੇ, ਇਸ ਤਰੀਕੇ ਦੇ ਨਾਲ ਤੂੰ ਵੀ ਉਸ ਅਕਾਲ ਪੁਰਖ ਦਾ ਮਲਾਪ ਹਾਸਲ ਕਰ ਲਵੇਂਗੀ। ਦੋ ਭੈਣਾਂ ਜਿਵੇਂ ਆਪਸ ਵਿੱਚ ਬੈਠ ਕੇ ਵਿਚਾਰਾਂ ਕਰਦੀਆਂ ਨਾ, ਕਿੱਡੀ ਸੋਹਣੀ ਵਾਰਤਾਲਾਪ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਕਿ ਇੱਕ ਗੁਰੂ ਦੇ ਪਿਆਰ ਵਿੱਚ ਭਿੱਜੀ ਹੋਈ ਭੈਣ ਗੁਰੂ ਨਾਲੋਂ ਟੁੱਟੀ ਹੋਈ ਭੈਣ ਨੂੰ ਕਿੰਨੇ ਪਿਆਰ ਨਾਲ ਸਮਝਾ ਰਹੀ ਹੈ। ਕਹਿੰਦੀ, ਭੈਣੇ ਉਸ ਮਾਲਕ ਦੀ ਨਾ ਬੰਦਗੀ ਕਰਿਆ ਕਰ, ਆਪਣੇ ਮਨ ਦੇ ਅੰਦਰ ਉਹਦਾ ਪਿਆਰ ਪੈਦਾ ਕਰ। ਗੁਰੂ ਜੋ ਕਹਿ ਦਿੰਦਾ ਇਹਨੂੰ ਸੱਤ ਕਰਕੇ ਮੰਨ ਕੇ ਆਪਣੇ ਚਿੱਤ ਦੇ ਵਿੱਚ ਟਿਕਾ ਲਿਆ ਕਰ ਤੇ ਬਾਕੀਆਂ ਦੇ ਨਾਲੋਂ ਤੋੜ ਕੇ ਆਪਣਾ ਮੁਖ ਫੇਰ ਲੈ, ਭਾਵ ਆਪਣੇ ਮੁਖ ਨੂੰ ਗੁਰੂ ਵਾਲੇ ਪਾਸੇ ਕਰ ਲੈ। ਇੰਨੇ ਕੁ ਕਾਰਜ ਕਰਨ ਦੀ ਲੋੜ ਪੈਣੀ ਹੈ, ਤੈਨੂੰ ਉਹਦਾ ਮਲਾਪ ਹਾਸਲ ਹੋ ਜਾਣਾ ਜਿਹਨੇ ਇਸ ਸਮੁੱਚੀ ਕਾਇਨਾਤ ਨੂੰ ਸਾਜਿਆ, ਜਿਹਨੇ ਇਸ ਸਮੁੱਚੀ ਸ੍ਰਿਸ਼ਟੀ ਨੂੰ ਸਾਜਿਆ। ਤੇ ਗੁਰੂ ਪਿਆਰਿਓ, ਗੁਰੂ ਸਾਹਿਬ ਦੀ ਇੰਨੀ ਪਿਆਰੀ ਵਾਰਤਾਲਾਪ ਕਦੇ ਸਾਡਿਆਂ ਘਰਾਂ ਦੇ ਵਿੱਚ ਵੀ ਆਰੰਭ ਹੋ ਜਾਏ।
ਸਾਡੇ ਪਰਿਵਾਰਾਂ ਦੇ ਵਿੱਚ ਵੀ ਆਰੰਭ ਹੋ ਜਾਏ, ਆਂਢ ਗੁਆਂਢ ਦੇ ਨਾਲ ਵੀ ਕਦੇ ਆਰੰਭ ਹੋ ਜਾਏ, ਰਿਸ਼ਤੇਦਾਰਾਂ ਨਾਲ ਵੀ ਕਦੇ ਆਰੰਭ ਹੋ ਜਾਏ। ਤੇ ਗੁਰੂ ਪਿਆਰਿਓ, ਜਿੰਨੀ ਵੀ ਸੰਗਤ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਸੱਜ ਕੇ ਬੈਠੇ ਹੋ ਨਾ, ਇੱਕ ਵਾਰੀ ਆਪਣੇ ਆਪ ਨੂੰ ਸਵਾਲ ਜ਼ਰੂਰ ਕਰਿਓ ਕਿ ਆਪਾਂ ਕਦੇ ਜਦੋਂ ਆਪਣੇ ਰਿਸ਼ਤੇਦਾਰ ਆਉਂਦੇ ਐ ਜਾਂ ਆਪਾਂ ਦਿਨੇ ਕਿਸੇ ਆਪਣੇ ਦੋਸਤ ਕੋਲੇ, ਆਪਾਂ ਕਿਸੇ ਆਪਣੀ ਭੈਣ ਕੋਲੇ ਬੈਠਦੇ ਆਂ, ਕਿਸੇ ਗੁਆਂਢੀ ਕੋਲੇ ਬੈਠਦੇ ਆਂ, ਕੀ ਕਦੇ ਅਸੀਂ ਇਦਾਂ ਉਸ ਕਰਤੇ ਕੀਆਂ ਬਾਤਾਂ, ਉਸ ਅਕਾਲ ਪੁਰਖ ਦੀਆਂ ਗੱਲਾਂ ਕੀਤੀਆਂ ਨੇ? ਕਦੇ ਇਕੱਠਿਆਂ ਨੇ ਬੈਠ ਕੇ ਦਸ ਮਿੰਟ, ਵੀਹ ਮਿੰਟ ਉਸ ਸਾਰੇ ਦਿਨ ਦੇ ਵਿੱਚ ਕਦੇ ਪੰਜ, ਸੱਤ, ਦਸ ਮਿੰਟ ਉਹਦੀ ਗੱਲ ਕਰਨ ਦਾ ਯਤਨ ਕਰਦੇ ਆਂ ਜਾਂ ਨਹੀਂ ਕਰਦੇ? ਇੱਕ ਵਾਰੀ ਥੋੜਾ ਜਿਹਾ ਆਪਣੇ ਅੰਦਰ ਝਾਤ ਮਾਰ ਕੇ ਵੇਖਣ ਦਾ ਯਤਨ ਕਰਨਾ ਪਿਆਰਿਓ। ਇਹ ਦਿਨ ਦੇ ਵਿੱਚ ਗੁਰੂ ਪਿਆਰਿਓ ਜਾਂ ਸ਼ਾਮ ਨੂੰ, ਸਵੇਰੇ ਜਦੋਂ ਕੋਈ ਸਾਡੇ ਕੋਲੇ ਵੀਰ ਭੈਣ ਭਰਾ ਬਹਿੰਦਾ ਹੈ, ਗੱਲ ਉਦੋਂ ਚੱਲੇਗੀ ਉਸ ਅਕਾਲ ਪੁਰਖ ਦੀ ਜਦੋਂ ਸਾਡੇ ਅੰਦਰ ਉਸ ਅਕਾਲ ਪੁਰਖ ਦੀ ਗੱਲ ਕਰਨ ਦਾ ਜਾਂ ਸੁਣਨ ਦੀ ਭੁੱਖ ਪੈਦਾ ਹੋਗੀ। ਗੁਰੂ ਪਿਆਰਿਓ, ਜਿੰਨਾ ਸਮਾਂ ਭੁੱਖ ਪੈਦਾ ਨਹੀਂ ਹੁੰਦੀ ਤੇ ਓਨਾ ਸਮਾਂ ਸਾਡਾ ਮਨ ਹੀ ਨਹੀਂ ਕਰਦਾ ਗੱਲ ਕਰਨ ਨੂੰ। ਤੇ ਅਸੀਂ ਆਪਣੇ ਅੰਦਰ ਧਿਆਨ ਮਾਰੀਏ ਕਿ ਸਾਨੂੰ ਕਿੰਨਾ ਸਮਾਂ ਹੋ ਗਿਆ ਗੁਰੂ ਦੀ ਗੋਦ ਵਿੱਚ ਆਉਂਦਿਆਂ ਨੂੰ, ਗੁਰੂ ਦੀ ਸੰਗਤ ਕਰਦਿਆਂ ਨੂੰ, ਸਾਡੇ ਅੰਦਰ ਇਹ ਭੁੱਖ ਪੈਦਾ ਹੋਈ ਹੈ ਕਿ ਨਹੀਂ ਹੋਈ ਗੁਰੂ ਪਿਆਰਿਓ। ਤੋਂ ਅੱਗੇ ਪਾਤਸ਼ਾਹ ਕਹਿਣ ਲੱਗੇ, ਉਹ ਜਿਹੜੀ ਗੁਰਸਿੱਖ ਭੈਣ ਹੈ ਜਿਹੜੀ ਜਿਹਨੂੰ ਮਲਾਪ ਹਾਸਲ ਹੋਇਆ, ਉਹ ਕਹਿਣ ਲੱਗੀ ਦੂਸਰੀ ਭੈਣ ਨੂੰ, ਕਹਿੰਦੀ ਪੰਕਜ ਮੋਹ ਸਰਹਾਂ। ਕਹਿੰਦੀ ਭੈਣੇ, ਇਹ ਜਿਹੜਾ ਸੰਸਾਰ ਹੈ ਨਾ, ਇਹ ਪੰਕਜ, ਪੰਕਜ ਦਾ ਭਾਵ ਹੁੰਦਾ ਚਿੱਕੜ, ਇਹ ਮੋਹ ਦਾ ਨਾ ਇੱਕ ਚਿੱਕੜ ਹੈ। ਧਿਆਨ ਕਰਕੇ ਸੁਣਿਓ, ਗੁਰਸਿੱਖ ਭੈਣ ਗੁਰੂ ਨਾਲੋਂ ਟੁੱਟੀ ਹੋਈ ਭੈਣ ਨੂੰ ਸਮਝਾ ਰਹੀ ਹੈ, ਪੰਕਜ ਮੋਹ ਸਰਹਾਂ, ਇਹ ਜਿਹੜਾ ਸੰਸਾਰ ਹੈ ਇਹ ਮੋਹ ਦਾ ਇੱਕ ਚਿੱਕੜ ਹੈ। ਪਗ ਨਹੀਂ ਚੱਲੈ ਹਰ ਹਾਂ, ਕਹਿੰਦੇ ਹਰ ਮੈਨੇ ਹਰੀ ਉਸ ਅਕਾਲ ਪੁਰਖ ਬੰਨੇ, ਕਹਿੰਦੇ ਉਸ ਅਕਾਲ ਪੁਰਖ ਵਾਲੇ ਪਾਸੇ ਨੂੰ ਪੱਗ ਨਹੀਂ ਚੱਲੈ, ਇੱਕ ਕਦਮ ਵੀ ਪੁੱਟਿਆ ਨਹੀਂ ਜਾ ਰਿਹਾ। ਸੰਸਾਰ, ਇਸ ਸੰਸਾਰ ਦੇ ਮੋਹ ਰੂਪੀ ਚਿੱਕੜ ਦੇ ਵਿੱਚ ਸਮਾਜ ਇੰਨਾ ਫਸ ਗਿਆ ਕਿ ਇੱਕ ਵੀ ਕਦਮ ਇਹ ਆਪਣੇ ਗੁਰੂ ਵਾਲੇ ਪਾਸੇ ਪੱਟਣ ਨੂੰ ਤਿਆਰ ਨਹੀਂ, ਇਹਦੇ ਤੋਂ ਕਦਮ ਹੀ ਨਹੀਂ ਪੁੱਟਿਆ ਜਾ ਰਿਹਾ, ਇਹ ਤਿਲਕ ਤਿਲਕ ਕੇ ਵਾਰ-ਵਾਰ ਉਹਦੇ ਵਿੱਚ ਡਿੱਗਦਾ ਪਿਆ। ਤੇ ਅੱਗੇ ਕਹਿਣ ਲੱਗੇ, ਗਹਿਡਿਓ ਮੂੜ ਨਰ ਹਾਂ, ਇਹ ਮੂੜ, ਮੂੜ ਦਾ ਭਾਵ ਹੁੰਦਾ ਸਾਧ ਸੰਗਤ ਜੀ ਮੂਰਖ। ਇਹ ਮੂਰਖ ਮਨੁੱਖ ਇਸ ਮੋਹ ਦੇ ਚਿੱਕੜ ਵਿੱਚ ਇੰਨੇ ਵੱਡੇ ਪੱਧਰ ਤੇ ਖੁੱਭਿਆ ਪਿਆ, ਅਨਨ ਉਪਾਵ ਕਰਹਾਂ, ਨਿਕਲਣਾ ਚਾਹੁੰਦਾ ਹੈ। ਆ ਵੇਖੋ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਾ, ਕਹਿੰਦੇ ਮਨੁੱਖ ਇਸ ਮੋਹ ਦੇ ਚਿੱਕੜ ਵਿੱਚੋਂ ਨਿਕਲਣਾ ਚਾਹੁੰਦਾ ਹੈ। ਕਹਿੰਦੇ ਅਨਨ ਉਪਾਵ ਕਰ ਹਾਂ, ਹੋਰ ਬੜੇ ਉਪਾਅ ਕਰ ਰਿਹਾ ਨਿਕਲਣ ਦੇ ਲਈ। ਆਹ ਬੇਨਤੀ ਸੁਣਿਓ। ਕਹਿੰਦੇ ਮੋਹ ਦੇ ਚਿੱਕੜ ਵਿੱਚੋਂ ਨਿਕਲਣ ਦੇ ਲਈ ਮਨੁੱਖ ਬਹੁਤ ਜ਼ਿਆਦਾ ਉਪਾਅ ਕਰਦਾ ਪਿਆ ਹੈ, ਉਪਰਾਲੇ ਕਰਦਾ ਪਿਆ ਹੈ, ਪਰ ਅਸਲੀਅਤ ਇਸ ਗੱਲ ਦੀ ਇਹਨੂੰ ਨਹੀਂ ਪਤਾ ਕਿ ਇਸ ਮੋਹ ਦੇ ਚਿੱਕੜ ਵਿੱਚੋਂ ਨਿਕਲਣ ਦੇ ਲਈ ਇੱਕੋ ਹੀ ਰਸਤਾ ਹੈ। ਉਹ ਕਿਹੜਾ ਹੈ? ਅਗਲੀ ਪੰਕਤੀ ਧਿਆਨ ਨਾਲ ਸੁਣਿਓ। ਕਹਿੰਦੇ ਧਉ ਨਿਕਸੈ ਸ਼ਰਨ ਪੈਰੀ ਸਖੀ। ਸਾਰੇ ਕਿਰਪਾ ਕਰਿਓ। ਧਉ ਨਿਕਸੈ ਸ਼ਰਨ ਪੈਰੀ ਸਖੀ। ਕਹਿੰਦੇ ਹੇ ਸਖੀਏ, ਜੇ ਤੂੰ ਵੀ ਇਸ ਮੋਹ ਦੇ ਚਿੱਕੜ ਵਿੱਚੋਂ ਨਿਕਲਣਾ ਚਾਹੁੰਦੀ ਹੈ ਨਾ, ਜਿਵੇਂ ਸਮਾਜ ਦੇ ਲੋਕ ਹੋਰ ਤਰੀਕੇ ਅਪਣਾ ਰਹੇ ਆ, ਤੂੰ ਉਹਨਾਂ ਤਰੀਕਿਆਂ ਦੇ ਵਿੱਚ ਉਲਝ ਕੇ ਆਪਣੇ ਆਪ ਨੂੰ ਖਚਤ ਨਾ ਕਰੀਂ, ਖੁਆਰ ਨਾ ਕਰੀਂ। ਤੈਨੂੰ ਇੱਕ ਤਰੀਕਾ ਦੱਸ ਦਿੰਨੀ ਆ, ਉਹ ਤਰੀਕਾ ਕੀ ਹੈ? ਤਉ ਨਿਕਸੈ, ਤੂੰ ਫੇਰ ਉਸ ਮੋਹ ਦੇ ਚਿੱਕੜ ਵਿੱਚੋਂ ਨਿਕਲੇਂਗੀ। ਕਦੋਂ? ਸ਼ਰਨ ਪੈਰੀ ਸਖੀ, ਜਦੋਂ ਗੁਰੂ ਦੀ ਸੰਗਤ ਵਿੱਚ ਪਵੇਂਗੀ, ਗੁਰੂ ਦੇ ਸ਼ਰਨ ਵਿੱਚ ਆਵੇਂਗੀ। ਬੋਲੋ ਸਤਨਾਮ ਵਾਹਿਗੁਰੂ। ਇੱਕ ਉਹ ਔਰਤ ਜਿਹਨੇ ਅਕਾਲ ਪੁਰਖ ਦਾ ਮਿਲਾਪ ਹਾਸਲ ਕੀਤਾ ਹੈ, ਉਹ ਨਾਲ ਦੀ ਦੂਸਰੀ ਔਰਤ ਜੀਵ ਇਸਤਰੀ ਨੂੰ ਸਮਝਾ ਰਹੀ ਹੈ ਜਿਹੜੀ ਗੁਰੂ ਤੋਂ ਬੇਮੁਖ ਹੋ ਕੇ ਮੋਹ ਦੇ ਚਿੱਕੜ ਵਿੱਚ ਫਸੀ ਹੋਈ ਹੈ। ਤੂੰ ਨਾ ਸਮਾਜ ਸਮਾਜ ਦੇ ਲੋਕ ਬੜੇ ਉਪਰਾਲੇ ਕਰਦੇ ਪਏ ਆ, ਬੜੀਆਂ ਕੋਸ਼ਿਸ਼ਾਂ ਕਰਦੇ ਪਏ ਆ, ਬੜੇ ਹੋਰ ਢੰਗ ਤਰੀਕੇ ਅਪਣਾਉਂਦੇ ਪਏ ਆ, ਪਰ ਤੂੰ ਨਾ ਆਪਣੀ ਇੰਨੀ ਬੇਸ਼ਕੀਮਤੀ ਜ਼ਿੰਦਗੀ ਖਰਾਬ ਕਰਦੀ ਹੋਰ ਤਰੀਕੇ ਅਪਣਾਉਂਦਿਆਂ ਅਪਣਾਉਂਦਿਆਂ। ਇਹਦਾ ਤਰੀਕਾ ਇੱਕੋ ਹੀ ਹੈ, ਉਹ ਹੈ ਗੁਰੂ ਦੀ ਸੰਗਤ। ਗੁਰੂ ਦੀ ਸ਼ਰਨ ਵਿੱਚ ਆਏਂਗੀ, ਗੁਰੂ ਦੀ ਸੰਗਤ ਵਿੱਚ ਆਏਂਗੀ, ਇਸ ਮੋਹ ਦੇ ਚਿੱਕੜ ਵਿੱਚੋਂ ਬਾਹਰ ਨਿਕਲ ਜਾਏਂਗੀ। ਤੇ ਅੱਗੇ ਕਹਿਣ ਲੱਗੀ, ਥਿਰ ਥਿਰ ਚਿੱਤ ਥਿਰ ਹਾਂ। ਹੇ ਭੈਣੇ, ਆਪਣੇ ਚਿੱਤ ਨੂੰ ਨਾ ਬਿਲਕੁਲ ਅਡੋਲ ਕਰ ਲੈ, ਇਹਨੂੰ ਡਲਾਉਣਾ ਬੰਦ ਕਰ ਦੇ। ਜੇ ਤੂੰ ਥੋੜਾ ਬਹੁਤਾ ਵੀ ਡੋਲੇਂਗੀ ਨਾ ਤੇ ਗੁਰੂ ਤੋਂ ਦੂਰ ਹੋ ਜਾਏਗੀ। ਭਾਵ ਆਪਣੇ ਅੰਦਰ ਅਡੋਲਤਾ ਪੈਦਾ ਕਰ। ਕਹਿਣ ਲੱਗੇ ਥਿਰ ਥਿਰ ਚਿੱਤ ਥਿਰ ਹਾਂ, ਇੰਨਾ ਕੁ ਆਪਣੇ ਅੰਦਰ ਨੂੰ ਅਡੋਲ ਕਰ ਲੈ। ਬੜੀ ਪਿਆਰੀ ਪੰਕਤੀ ਐ ਸਾਧ ਸੰਗਤ। ਆਪਣੇ ਅੰਦਰ ਨੂੰ ਇੰਨਾ ਕੁ ਅਡੋਲ ਕਰ ਲੈ। ਕਹਿੰਦੇ ਬਨ ਗ੍ਰਹਿ ਸਮਸਰ ਹਾਂ। ਇੱਕ ਵਾਰੀ ਸਾਰੇ ਕਿਰਪਾ ਕਰਿਓ। ਬਨ ਗ੍ਰਹਿ ਸਮਸਰ ਹਾਂ। ਬਨ ਤੇ ਗ੍ਰਹਿ, ਸਮਸਰ ਦਾ ਭਾਵ ਹੈ ਬਰਾਬਰ।
ਤੂੰ ਆਪਣੇ ਅੰਦਰ ਨੂੰ ਇੰਨਾ ਕੁ ਅਡੋਲ ਕਰ ਲੈ ਕਿ ਜੇ ਉਸ ਮਾਲਕ ਦੀ ਰਜ਼ਾ ਵਿੱਚ ਚੱਲਦਿਆਂ ਚੱਲਦਿਆਂ ਤੈਨੂੰ ਕਿਸੇ ਵੇਲੇ ਜੰਗਲਾਂ ਵਿੱਚ ਵੀ ਜਾ ਕੇ ਰਹਿਣਾ ਪੈ ਜਾਵੇ, ਤੂੰ ਤਾਂ ਵੀ ਨਾ ਡੋਲੀ। ਬੋਲੋ ਸਤਨਾਮ। ਸੁਣਿਓ, ਗ੍ਰਹਿ ਤੇ ਬਨ, ਗ੍ਰਹਿ ਮੈਨੇ ਘਰ ਤੇ ਬਨ ਮੈਨੇ ਜੰਗਲ। ਗੁਰੂ ਦੇ ਰਸਤੇ ਤੇ ਚੱਲਦਿਆਂ ਚੱਲਦਿਆਂ, ਗੁਰੂ ਪਿਆਰਿਓ, ਇਹ ਬੇਨਤੀ ਨੂੰ ਤਵੱਜੋ ਦੇ ਕੇ ਸੁਣਿਓ, ਗੁਰੂ ਦੇ ਰਸਤੇ ਤੇ ਚੱਲਦਿਆਂ ਚੱਲਦਿਆਂ ਚਾਹੇ ਤੈਨੂੰ ਘਰ ਵਿੱਚ ਰਹਿਣਾ ਮਿਲ ਜਾਏ, ਨਸੀਬ ਹੋ ਜਾਏ, ਚਾਹੇ ਤੈਨੂੰ ਕਿਸੇ ਜੰਗਲ ਦੇ ਵਿੱਚ ਜਾ ਕੇ ਰਹਿਣਾ ਪੈ ਜਾਏ, ਭਾਵ ਤੇਰੇ ਹਾਲਾਤ ਜਿੱਦਾਂ ਦੇ ਮਰਜ਼ੀ ਬਣ ਜਾਣ, ਤੂੰ ਆਪਣੇ ਘਰ ਨੂੰ ਤੇ ਉਸ ਜੰਗਲ ਨੂੰ ਇੱਕ ਬਰਾਬਰ ਸਮਝਣਾ। ਭਾਵ ਇਹ ਨਾ ਹੋਵੇ ਕਿ ਜਦੋਂ ਤਾਂ ਤੈਨੂੰ ਜੰਗਲ ਵਿੱਚ ਜਾ ਕੇ ਰਹਿਣਾ ਪੈ ਜਾਏ, ਉਦੋਂ ਤੂੰ ਰੋਣ ਲੱਗ ਪਵੇਂ, ਆਪਣੇ ਆਪ ਨੂੰ ਡਲਾ ਲਵੇਂ ਕਿ ਦੇਖੋ ਜੀ, ਜਿਹੜੇ ਗੁਰੂ ਦੇ ਰਸਤੇ ਤੇ ਨਹੀਂ ਚੱਲਦੇ ਸੀ ਉਹ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਰਹਿੰਦੇ ਪਏ ਆ, ਉਹ ਦੁਨੀਆ ਦੇ ਬੜੇ ਸੁੱਖ ਮਾਣਦੇ ਪਏ ਆ, ਤੇ ਮੈਨੂੰ ਤੇ ਜੰਗਲਾਂ ਵਿੱਚ ਆ ਕੇ ਰਹਿਣਾ ਪੈ ਗਿਆ। ਉਸ ਵੇਲੇ ਤੂੰ ਕਲਪਣਾ ਨਹੀਂ ਹੈ, ਰੋਣਾ ਨਹੀਂ ਹੈ, ਝੁਰਨਾ ਨਹੀਂ ਹੈ, ਆਪਣੇ ਆਪ ਨੂੰ ਦੁਖੀ ਨਹੀਂ ਕਰਨਾ, ਆਪਣੇ ਮਨ ਨੂੰ ਉਦੋਂ ਵੀ ਅਡੋਲ ਅਵਸਥਾ ਦੇ ਅਡੋਲ ਅਵਸਥਾ ਦੇ ਵਿੱਚ ਰੱਖਣਾ। ਗੁਰੂ ਦੀ ਰਜ਼ਾ ਵਿੱਚ ਚੱਲਦਿਆਂ ਚੱਲਦਿਆਂ ਤੈਨੂੰ ਵੱਡਾ ਘਰ ਨਸੀਬ ਹੋ ਜਾਏ, ਬੰਗਲੇ ਵਿੱਚ ਰਹਿਣ ਲੱਗ ਪਵੇਂ, ਤੇ ਉਦੋਂ ਹੰਕਾਰ ਵਿੱਚ ਨਾ ਆ ਜਾਈਂ ਕਿ ਮੇਰੇ ਕੋਲੇ ਤੇ ਸਾਰਿਆਂ ਨਾਲੋਂ ਵੱਡਾ ਬੰਗਲਾ, ਸਾਰਿਆਂ ਨਾਲੋਂ ਵੱਡਾ ਘਰ ਹੈ, ਸਾਰਿਆਂ ਨਾਲੋਂ ਵੱਧ ਸੁੱਖ ਸਹੂਲਤਾਂ ਨੇ। ਕਹਿੰਦੀ ਗੁਰਬਾਣੀ ਦੇ ਲੜ ਲੱਗ ਕੇ ਆਪਣੇ ਅੰਦਰ ਨੂੰ ਇੰਨਾ ਕੁ ਅਡੋਲ ਕਰ ਲਵੀਂ, ਚਾਹੇ ਜੰਗਲ 'ਚ ਰਹਿਣਾ ਪੈ ਜਾਏ, ਚਾਹੇ ਵੱਡੇ ਮਹਿਲ 'ਚ ਰਹਿਣਾ ਪੈ ਜਾਏ, ਦੋਨੇ ਥਾਵਾਂ ਤੇ ਤੇਰੀ ਸੁਰਤ 'ਚ ਇੱਕ ਰੱਬ ਹੀ ਹੋਣਾ ਚਾਹੀਦਾ ਹੈ। ਬੋਲੋ ਸਤਨਾਮ। ਹੁਣ ਗੁਰੂ ਪਿਆਰਿਓ, ਜਦੋਂ ਆਪਾਂ ਇਤਿਹਾਸ ਪੜ੍ਹਦੇ ਆ ਨਾ ਭਾਈ ਤਾਰੂ ਸਿੰਘ ਵੇਲੇ ਹੋਣਾ ਦਾ, ਆਪਾਂ ਕਹਿੰਦੇ ਵੀ ਉਹ ਸਿੱਖ ਜੰਗਲਾਂ ਦੇ ਵਿੱਚ ਕਿਵੇਂ ਰਹੇ। ਦੇਖੋ, ਇੱਥੋਂ ਇੱਕ ਗੱਲ ਤੇ ਸਪਸ਼ਟ ਹੁੰਦੀ ਹੈ ਨਾ ਕਿ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਉਚਾਰਨ ਕੀਤੀ ਹੋਈ ਗੁਰਬਾਣੀ ਉਹਨਾਂ ਸਿੱਖਾਂ ਦੇ ਰੋਮ ਰੋਮ ਦੇ ਵਿੱਚ ਵੱਸਦੀ ਸੀ। ਗੁਰੂ ਪਿਆਰਿਓ, ਅਗਰ ਉਹਨਾਂ ਨੇ ਆਪਣੇ ਸਰੀਰ ਦੇ ਉੱਪਰ ਇੰਨੇ ਕਸ਼ਟ ਝੱਲੇ ਨੇ, ਆਪਣਾ ਘਰ-ਬਾਰ ਛੱਡ ਕੇ ਜੰਗਲਾਂ ਦੇ ਵਿੱਚ ਰਹਿਣਾ ਪ੍ਰਵਾਨ ਕੀਤਾ, ਤੇ ਇਹਦਾ ਮਤਲਬ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਜਿਹੜੇ ਬਚਨ ਨੇ ਗੁਰੂ ਪਿਆਰਿਓ, ਕਿ ਆਪਣੇ ਆਪ ਨੂੰ ਇੰਨਾ ਕੁ ਅਡੋਲ ਰੱਖਣਾ, ਚਾਹੇ ਜੰਗਲ ਵਿੱਚ ਰਹਿਣਾ ਪਵੇ, ਚਾਹੇ ਘਰ ਵਿੱਚ ਰਹਿਣਾ ਪੈ ਜਾਵੇ, ਕਦੇ ਸ਼ਿਕਵਾ ਨਾ ਕਰੀ ਉਸ ਰੱਬ ਤੇ। ਇਹ ਬਚਨ ਉਹਨਾਂ ਗੁਰਸਿੱਖਾਂ ਦੇ ਰੋਮ ਰੋਮ ਦੇ ਵਿੱਚ ਵੱਸਦੇ ਸੀ ਗੁਰੂ ਪਿਆਰਿਓ। ਆਪਾਂ ਬਹੁਤ ਵਾਰ ਬੇਨਤੀ ਕੀਤੀ ਹੈ ਸਾਧ ਸੰਗਤ ਜੀ ਕਿ ਅਨੰਦਪੁਰ ਸਾਹਿਬ ਦੇ ਕਿਲੇ ਵਿੱਚ ਇੰਨਾ ਲੰਬਾ ਸਮਾਂ ਭੁੱਖ ਕੱਟਣੀ, ਆਸਰਾ ਕਾਹਦਾ ਸੀ? ਗੁਰੂ ਦੀ ਬਾਣੀ ਦਾ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਉਹਨਾਂ ਦੇ ਅੰਦਰ ਗੁਰਬਾਣੀ ਦਾ ਸਿਧਾਂਤ ਉਹਨਾਂ ਦੇ ਰੋਮ ਰੋਮ ਵਿੱਚ ਵਸਿਆ ਪਿਆ ਸੀ ਗੁਰੂ ਪਿਆਰਿਓ।
ਜੰਗਲਾਂ ਵਿੱਚ ਜਾ ਕੇ ਰਹਿਣ ਵਾਲੇ ਸਿੱਖਾਂ ਦੇ ਰੋਮ ਰੋਮ ਵਿੱਚ ਇਹ ਪੰਕਤੀ ਵਸਦੀ ਹੈ ਕਿ ਬਨ ਗ੍ਰਹਿ ਸਮਸਰ ਹਾਂ, ਤਾਂ ਹੀ ਉਹਨਾਂ ਨੇ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਰਹਿਣਾ ਵੀ ਪ੍ਰਵਾਨ ਕਰ ਲਿਆ। ਗੁਰੂ ਪਿਆਰਿਓ, ਸ਼ਿਕਵਾ ਨਹੀਂ ਕੀਤਾ ਰੱਬ ਦੇ ਉੱਤੇ ਕਿ ਮੈਨੂੰ ਇਦਾਂ ਤੇ ਮਾਫ ਕਰਨਾ ਗੁਰੂ ਪਿਆਰਿਓ, ਇਹਨੂੰ ਨਿੰਦਿਆ ਦਾ ਰੂਪ ਨਾ ਦੇ ਦਿਓ, ਇਹ ਨਾ ਕਹਿ ਦਿਓ ਵੀ ਇਹ ਨਿੰਦਿਆ। ਅੱਜ ਸਾਡੀ ਤੇ ਹਾਲਤ ਇਹ ਹੋ ਗਈ, ਸਾਨੂੰ ਗੁਰੂ ਘਰ ਆਉਂਦਿਆਂ ਨੂੰ ਬੜਾ ਲੰਬਾ ਸਮਾਂ ਹੋ ਗਿਆ, ਗੁਰਬਾਣੀ ਪੜ੍ਹਦਿਆਂ ਨੂੰ ਵੀ ਬੜਾ ਲੰਬਾ ਸਮਾਂ ਹੋ ਗਿਆ। ਗੁਰੂ ਪਿਆਰਿਓ, ਸਾਡੇ ਘਰ ਦਾ ਤਾਂ ਇੱਕ ਦੁੱਧ ਦੇਣ ਵਾਲਾ ਪਸ਼ੂ ਬਿਮਾਰ ਹੋ ਜਾਏ, ਅਸੀਂ ਉਸੇ ਵੇਲੇ ਰੱਬ ਤੇ ਸ਼ਿਕਵੇ ਦੇਣੇ ਆਰੰਭ ਕਰ ਦਿੰਦੇ ਹਾਂ। ਅਸੀਂ ਉਸੇ ਵੇਲੇ ਗੁਰੂ ਨੂੰ ਸ਼ਿਕਵਾ ਕਰਨਾ ਆਰੰਭ ਕਰ ਦਿੰਦੇ ਹਾਂ। ਗੁਰੂ ਪਿਆਰਿਓ, ਕਿਸੇ ਵੇਲੇ ਕੋਈ ਫਸਲ ਦਾ ਨੁਕਸਾਨ ਹੋ ਜਾਏ, ਕਿਸੇ ਪਰਿਵਾਰ ਦੇ ਜੀ ਦਾ ਨੁਕਸਾਨ ਹੋ ਜਾਏ, ਅਸੀਂ ਗੁਰੂ ਨੂੰ ਉਲਾਂਭੇ ਦੇਣ ਲੱਗ ਪੈਂਦੇ ਹਾਂ। ਗੁਰਮੁਖੋ, ਗੁਰੂ ਸਾਹਿਬ ਤੇ ਕਹਿੰਦੇ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਚੱਲਦੇ ਹਾਂ, ਹੋ ਸਕਦਾ ਤੈਨੂੰ ਜੰਗਲਾਂ ਵਿੱਚ ਵੀ ਰਹਿਣਾ ਪੈ ਜਾਏ, ਉਦੋਂ ਵੀ ਸ਼ਿਕਵਾ ਨਾ ਕਰੀਂ। ਤੇ ਆਪਾਂ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਸ਼ਿਕਵੇ ਕਰਦੇ ਪਏ ਹਾਂ ਸਾਧ ਸੰਗਤ। ਤੇ ਜੇ ਅਜੇ ਵੀ ਸਾਡੀ ਜ਼ਿੰਦਗੀ ਚੋਂ ਸ਼ਿਕਵੇ ਖਤਮ ਨਹੀਂ ਨਾ ਹੋਏ, ਤੇ ਇਹਦਾ ਮਤਲਬ ਸਾਡੇ ਅੰਦਰ ਅਜੇ ਤੱਕ ਗੁਰੂ ਦਾ ਪਿਆਰ ਟਿਕਿਆ ਹੀ ਨਹੀਂ ਹੈ। ਬੋਲੋ ਸਤਨਾਮ। ਜਿਸ ਦਿਨ ਗੁਰੂ ਦਾ ਪਿਆਰ ਸਾਡੇ ਅੰਦਰ ਟਿਕ ਗਿਆ ਨਾ ਗੁਰੂ ਪਿਆਰਿਓ, ਉਸ ਦਿਨ ਸਾਡੀ ਜ਼ਿੰਦਗੀ ਚੋਂ ਸ਼ਿਕਵੇ ਖਤਮ ਹੋ ਜਾਣਗੇ। ਫਿਰ ਅਸੀਂ ਸ਼ਿਕਵਾ ਨਹੀਂ ਕਰਾਂਗੇ ਕਿ ਮੇਰਾ ਤੇ ਆਏ ਸਾਲ ਹੀ ਨੁਕਸਾਨ ਹੋ ਜਾਂਦਾ ਹੈ, ਮੇਰਾ ਤੇ ਆ ਜਿਹੜੇ ਲੋਕ ਗੁਰਦੁਆਰਾ ਸਾਹਿਬ ਨਹੀਂ ਜਾਂਦੇ ਉਹਨਾਂ ਦਾ ਨੁਕਸਾਨ ਨਹੀਂ ਹੁੰਦਾ, ਤੇ ਮੇਰਾ ਨੁਕਸਾਨ ਹੋ ਜਾਂਦਾ, ਆਏ ਸਾਲ ਦਸ, ਪੰਦਰਾਂ, ਵੀਹ ਹਜ਼ਾਰ ਲੱਗ ਜਾਂਦਾ ਹੈ। ਤੇ ਇੱਕ ਗੱਲ ਚੇਤੇ ਰੱਖਿਓ ਗੁਰੂ ਕੇ ਪਿਆਰੇ ਸਿੱਖੋ, ਫਿਰ ਆਪਾਂ ਸਮਾਪਤੀ ਕਰਾਂਗੇ। ਕਈ ਵਾਰ ਨਾ ਵਾਰ-ਵਾਰ ਸਾਡਾ ਆਰਥਿਕ ਤੌਰ ਤੇ ਵੀ ਨੁਕਸਾਨ ਹੁੰਦਾ ਹੈ, ਸਮਾਜਿਕ ਤੌਰ ਤੇ ਵੀ ਨੁਕਸਾਨ ਹੁੰਦਾ ਹੈ। ਅਸੀਂ ਵਾਰ-ਵਾਰ ਉਸ ਆਰਥਿਕ ਤੇ ਸਮਾਜਿਕ ਤੌਰ ਤੇ ਹੋ ਰਹੇ ਨੁਕਸਾਨ ਨੂੰ ਵੇਖ ਕੇ ਨਾ ਬਹੁਤ ਵਾਰੀ ਆਪਾਂ ਗੁਰੂ ਪਿਆਰਿਓ ਡੋਲ ਜਾਂਦੇ ਹਾਂ ਵੀ ਆਪਣਾ ਆਏ ਸਾਲ ਹੀ ਇਦਾਂ ਨੁਕਸਾਨ ਹੋ ਰਿਹਾ ਹੈ, ਹਰ ਸਾਲ ਇੰਨਾ ਨੁਕਸਾਨ ਹੋਈ ਜਾਂਦਾ ਹੈ, ਜਿਹੜੇ ਨਹੀਂ ਜਾਂਦੇ ਉਹਨਾਂ ਦੇ ਵਧੀਆ ਠੀਕ ਠਾਕ ਚੱਲੀ ਜਾਂਦਾ ਸਾਰਾ ਕੁਝ, ਉਹਨਾਂ ਨੂੰ ਤੇ ਦਿਨੋਂ ਦਿਨ ਸੁੱਖ ਮਿਲ ਰਹੇ ਹੈ, ਖੁਸ਼ੀਆਂ ਮਿਲ ਰਹੀਆਂ, ਦੁਨਿਆਵੀ ਸਹੂਲਤਾਂ ਉਹਨਾਂ ਨੂੰ ਜ਼ਿਆਦਾ ਮਿਲੀ ਜਾਂਦੀਆਂ। ਇੱਥੇ ਵੀ ਗੁਰੂ ਦੀ ਰਹਿਮਤ ਤੇ ਕਦੇ ਸ਼ੱਕ ਨਾ ਕਰਿਓ। ਕਈ ਵਾਰ ਕੀ ਹੁੰਦਾ ਹੈ, ਗੁਰੂ ਸਾਡੇ ਤੇ ਪਰਚੇ ਪਾ ਪਾ ਕੇ ਵੇਖਦਾ, ਦੁੱਖ ਦੇ ਦੇ ਕੇ ਵੇਖਦਾ, ਕਿਉਂਕਿ ਉਹਨੇ ਸਾਨੂੰ ਦੂਜਿਆਂ ਨਾਲੋਂ ਆਪਣੇ ਨੇੜੇ ਵੱਧ ਕਰਨਾ ਹੁੰਦਾ ਹੈ। ਗੁਰੂ ਸਾਡੇ ਤੇ ਬਿਪਤਾ ਪਾ ਕੇ ਵੇਖਦਾ, ਹਰ ਸਾਲ ਤੇਰਾ ਕੋਈ ਨੁਕਸਾਨ, ਕੋਈ ਬਿਮਾਰੀ, ਕੁਝ ਨਾ ਕੁਝ ਤੈਨੂੰ ਦੇ ਕੇ ਵੇਖਦਾ ਵੀ ਭੱਜਦਾ ਕਿ ਨਹੀਂ ਭੱਜਦਾ, ਗੁਰੂ ਤੋਂ ਬੇਮੁਖ ਹੁੰਦਾ ਕਿ ਨਹੀਂ ਹੁੰਦਾ। ਤੇ ਜੇ ਜ਼ਿਆਦਾ ਸੁੱਖ ਸਹੂਲਤਾਂ ਸਾਡੇ ਘਰ ਵਿੱਚ ਆਉਂਦੀਆਂ ਨਾ, ਯਾਦ ਰੱਖਿਓ ਗੁਰੂ ਪਿਆਰਿਓ, ਹੈ ਸਾਰੀ ਉਸ ਮਾਲਕ ਦੀ ਦਾਤ ਹੈ, ਪਰ ਬੇਨਤੀ ਕਰਦਾ ਜਦੋਂ ਘਰ ਵਿੱਚ ਬਹੁਤੀਆਂ ਸੁੱਖ ਤੇ ਸਹੂਲਤਾਂ ਆਉਣ ਲੱਗ ਜਾਣ, ਉਦੋਂ ਵੀ ਗੁਰੂ ਦੇ ਭਉ ਵਿੱਚ ਰਿਹਾ ਕਰੋ। ਕਈ ਵਾਰ ਮਾਂ ਬਾਪ ਜਦੋਂ ਆਪਣੇ ਬੱਚੇ ਨੂੰ, ਬੱਚਾ ਮਾਂ-ਬਾਪ ਨੂੰ ਜ਼ਿਆਦਾ ਤੰਗ ਕਰਨ ਲੱਗ ਪਵੇ ਨਾ, ਉਹ ਗੱਲਾਂ ਨਾ ਕਰਨ ਦੇਵੇ, ਜਾਂ ਕੋਈ ਮਾਂ-ਬਾਪ ਜ਼ਰੂਰੀ ਕੰਮ ਕਰਦਾ ਹੋਵੇ ਤੇ ਬੱਚਾ ਫਿਰ ਵੀ ਵਿੱਚ ਪਰੇਸ਼ਾਨ ਕਰਦਾ ਹੋਵੇ, ਮਾਂ-ਬਾਪ ਬੱਚੇ ਨੂੰ ਖਿਡੌਣਾ ਦੇ ਕੇ ਲਾਲਚ ਲਾ ਲਾ ਕੇ ਆਪਣੇ ਤੋਂ ਪਾਸੇ ਕਰ ਦਿੰਦਾ ਹੈ। ਇਹ ਡਰ ਆਪਣੀ ਸੁਰਤ 'ਚ ਰੱਖਿਓ, ਜ਼ਿਆਦਾ ਸਹੂਲਤਾਂ ਵੀ ਕਈ ਵਾਰ ਉਹ ਅਕਾਲ ਪੁਰਖ ਸਾਨੂੰ ਖਿਡੌਣਾ ਦੇ ਕੇ ਉਹਦੇ ਲਾਲਚ ਲਾ ਦਿੰਦਾ ਹੈ। ਬੋਲੋ ਸਤਨਾਮ। ਸਹੂਲਤਾਂ ਇੰਨੀਆਂ ਕੁ ਦੇ ਦਿੱਤੀਆਂ, ਜ਼ਮੀਨ ਵਧਾਤੀ, ਔਲਾਦ ਵਧਾ ਦਿੱਤੀ, ਹੋਰ ਸੁੱਖ ਸਹੂਲਤਾਂ ਦੇ ਦਿੱਤੀਆਂ, ਇਹ ਖਿਡੌਣੇ ਦੇ ਦਿੱਤੇ ਵੀ ਇਹਦੇ ਲਾਲਚ ਲੱਗਿਆ ਰਹਿ। ਇੱਕ ਇਹ ਗੱਲ ਯਾਦ ਰੱਖਿਓ, ਕੱਲਾ ਦੁੱਖ ਦਾ ਪੇਪਰ ਨਹੀਂ ਪਾਇਆ ਜਾਂਦਾ ਗੁਰੂ ਪਿਆਰਿਓ, ਕਈ ਵਾਰ ਦੁਨਿਆਵੀ ਸੁੱਖ ਸਹੂਲਤਾਂ ਦੇ ਕੇ ਵੀ ਪੇਪਰ ਪਾਇਆ ਜਾਂਦਾ ਹੈ ਵੀ ਵੇਖੀਏ ਤੇ ਸਹੀ, ਇਹ ਦੁੱਖ ਦੇ ਵਿੱਚੋਂ ਤੇ ਪਾਸ ਹੋ ਗਿਆ, ਕਿਤੇ ਸੁੱਖ ਦੇ ਵੇਲੇ ਤਾਂ ਗੁਰੂ ਦਾ ਦਰ ਨਹੀਂ ਛੱਡਦਾ। ਇਸ ਕਰਕੇ ਬਹੁਤ ਵਾਰੀ ਸਾਡੇ ਹਾਲਾਤ ਇਦਾਂ ਬਣ ਜਾਂਦੇ ਐ, ਜਦੋਂ ਸਾਡੇ ਘਰ ਵਿੱਚ ਜ਼ਿਆਦਾ ਸੁੱਖ ਸਹੂਲਤਾਂ ਹੋ ਜਾਣ, ਜ਼ਿਆਦਾ ਦੁਨਿਆਵੀ ਪਦਾਰਥ ਹੋ ਜਾਣ ਨਾ ਗੁਰੂ ਪਿਆਰਿਓ, ਬੰਦੇ ਨੂੰ ਇੰਜ ਲੱਗਣ ਲੱਗ ਪੈਂਦਾ ਕਿ ਮੈਨੂੰ ਤੇ ਰੱਬ ਦੀ ਲੋੜ ਹੀ ਕੋਈ ਨਹੀਂ ਐ। ਬੋਲੋ ਸਤਨਾਮ। ਇਹ ਜ਼ਿੰਦਗੀ ਦਾ ਅਸਲ ਨਰਕ ਆਰੰਭ ਹੁੰਦਾ ਗੁਰੂ ਪਿਆਰਿਓ, ਇੱਥੋਂ ਸਾਡੇ ਜਿਉਂਦੇ ਜੀ ਨਰਕ ਦੀ ਆਰੰਭਤਾ ਹੋ ਜਾਂਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਆਪਣੇ ਆਪ ਨੂੰ ਅਡੋਲ ਰੱਖਿਆ ਕਰ, ਡੋਲਣ ਨਾ ਦੇਈਂ। ਤੇ ਅਖੀਰ ਤੇ ਕਹਿਣ ਲੱਗੇ, ਕਹਿੰਦੇ ਬਨ ਗ੍ਰਹਿ ਸਮਸਰਹਾਂ, ਭਾਵ ਜੰਗਲ ਤੇ ਘਰ ਨੂੰ ਇੱਕ ਸਮਝ ਕੇ ਰੱਖੀ। ਅੰਤਰ ਏਕ ਪਿਰਹਾਂ, ਕਰੋ ਸਾਰੇ ਕਿਰਪਾ, ਅੰਤਰ ਏਕ ਪਿਰਹਾਂ, ਆਪਣੇ ਅੰਦਰ ਇੱਕ ਉਸ ਅਕਾਲ ਪੁਰਖ ਪਤੀ ਦਾ ਪਿਆਰ ਟਿਕਾ ਕੇ ਰੱਖੀ, ਹੋਰ ਕਿਸੇ ਦੂਜੇ ਦੀ ਆਸ ਨਾ ਰੱਖੀ। ਕਹਿਣ ਲੱਗੇ ਬਾਹਰ ਅਨੇਕ ਧਰਹਾਂ, ਬਾਹਰ ਅਨੇਕ ਧਰਹਾਂ, ਧਰ ਦਾ ਭਾਵ ਹੈ ਕਿਰਤ। ਬਾਹਰੀ ਤੌਰ ਤੇ ਇਸ ਦੁਨੀਆ ਦੇ ਵਿੱਚ ਤੂੰ ਕਿਰਤ ਜਿਹੜੀ ਮਰਜ਼ੀ ਕਰਦਾ ਰਹਿ। ਦੇਖੋ ਗੁਰੂ ਪਿਆਰਿਓ, ਬਾਹਰ ਅਨੇਕ, ਅਨੇਕ ਭਾਵ ਅਨੇਕਾਂ ਤਰ੍ਹਾਂ ਦੀ ਕਿਰਤ ਹੈ, ਕੋਈ ਖੇਤੀ ਕਰਦਾ ਹੈ, ਕੋਈ ਨੌਕਰੀ ਕਰਦਾ ਹੈ, ਕੋਈ ਬਿਜ਼ਨਸ ਕਰਦਾ ਹੈ, ਭਾਵ ਆਪੋ ਆਪਣੇ ਕਾਰੋਬਾਰ ਨੇ ਗੁਰੂ ਪਿਆਰਿਓ। ਕਹਿੰਦੇ ਬਾਹਰ ਅਨੇਕ ਧਰ ਹਾਂ, ਤੂੰ ਕਿਰਤ ਬਾਹਰ ਦੁਨੀਆ ਦੇ ਵਿੱਚ ਜਿਸ ਨਾਲ ਤੇਰਾ ਪਰਿਵਾਰ ਚੱਲਦਾ, ਕਿਰਤ ਜਿਹੜੀ ਮਰਜ਼ੀ ਕਰਦਾ ਰਹਿ। ਰਾਜਨ ਜੋਗ ਕਰ ਹਾਂ, ਤੂੰ ਰਾਜ ਭਾਗ ਚਲਾ, ਤੇਰੀ ਮਰਜ਼ੀ, ਕੋਈ ਗੱਲ ਨਹੀਂ, ਜੇ ਤੈਨੂੰ ਰਾਜ ਭਾਗ ਦੀ ਪ੍ਰਾਪਤੀ ਹੋਈ ਹੈ ਨਾ ਤੇ ਤੂੰ ਰਾਜ ਭਾਗ ਵੀ ਦੁਨੀਆ ਦੇ ਵਿੱਚ ਕਰ, ਪਰ ਕਹਿੰਦੇ ਯਾਦ ਕੀ ਰੱਖਣਾ, ਕਹੋ ਨਾਨਕ ਲੋਗ ਅਲੋਗੀ ਰੀ ਸਖੀ। ਲੋਕਾਂ ਦੇ ਵਿੱਚ ਰਹਿੰਦਿਆਂ, ਰਾਜ ਭਾਗ ਕਰਦਿਆਂ, ਆਪਣੀ ਕਿਰਤ ਕਰਦਿਆਂ ਕਰਦਿਆਂ ਆਪਣੀ ਸੁਰਤ ਨੂੰ ਉਸ ਮਾਲਕ ਦੇ ਵਿੱਚ ਟਿਕਾ ਕੇ ਰੱਖੀ, ਤੇਰਾ ਦੁਨੀਆ ਤੇ ਆਇਆ ਸਫਲ ਹੋਵੇਗਾ। ਬੋਲੋ ਸਤਨਾਮ। ਇਹਦਾ ਮਤਲਬ ਕੀ ਹੈ? ਕਿਰਤ ਕਿਰਤ ਤੁਸੀਂ ਜਿਹੜੀ ਵੀ ਕਰਦੇ ਹੋ, ਚਾਹੇ ਕੋਈ ਨੌਕਰੀ ਕਰਦੇ ਹੋ, ਚਾਹੇ ਕਾਰੋਬਾਰ ਕਰਦੇ ਹੋ, ਖੇਤੀਬਾੜੀ ਕਰਦੇ ਹੋ, ਕੋਈ ਭੈਣ ਘਰ ਦਾ ਕੰਮ ਕਰਦੀ ਹੈ, ਕੋਈ ਮਜ਼ਦੂਰੀ ਕਰਦਾ ਹੈ, ਇਹ ਗੱਲ ਮਾਇਨੇ ਨਹੀਂ ਰੱਖਦੀ ਗੁਰੂ ਪਿਆਰੇ। ਕਿਰਤ ਤੁਸੀਂ ਕਿਹੜੀ ਕਰਦੇ ਹੋ, ਮਾਇਨੇ ਇਹ ਰੱਖਦਾ ਵੀ ਕਿਰਤ ਕਰਦਿਆਂ ਕਰਦਿਆਂ ਸਾਡੀ ਸੁਰਤ ਉਸ ਮਾਲਕ ਨਾਲ ਜੁੜੀ ਰਵੇ, ਇਹ ਗੱਲ ਸਭ ਤੋਂ ਜ਼ਿਆਦਾ ਮਾਇਨੇ ਰੱਖਦੀ ਹੈ। ਤੋ ਇਸ ਕਰਕੇ ਆਓ, ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਸ ਤਰੀਕੇ ਨਾਲ ਸਾਨੂੰ ਸਮਝਾਇਆ ਕਿ ਇੱਕ ਉਸ ਅਕਾਲ ਪੁਰਖ ਦਾ ਮਲਾਪ ਹਾਸਲ ਕਰ ਚੁੱਕੀ ਭੈਣ ਨੇ ਗੁਰੂ ਨਾਲੋਂ ਟੁੱਟੀ ਹੋਈ ਦੂਸਰੀ ਭੈਣ ਨੂੰ ਇੰਨੇ ਪਿਆਰ ਦੇ ਨਾਲ ਸਮਝਾਇਆ ਕਿ ਭੈਣੇ, ਆ ਆ ਕੰਮ ਜੇ ਤੂੰ ਛੱਡ ਦੇਵੇਂ ਤੇ ਗੁਰੂ ਦਾ ਕਿਹਾ ਆਪਣੇ ਚਿੱਤ ਵਿੱਚ ਧਰ ਲਵੇਂ, ਦੁਨੀਆ ਦੀ ਕੋਈ ਵੀ ਤਾਕਤ ਤੈਨੂੰ ਉਸ ਅਕਾਲ ਪੁਰਖ ਦੇ ਮਲਾਪ ਤੋਂ ਵਾਂਝੀ ਨਹੀਂ ਰੱਖ ਸਕਦੀ। ਗੁਰੂ ਕਿਰਪਾ ਕਰੇ। ਆਓ, ਜਿਹੜੇ ਬਚਨ ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬਖਸ਼ੇ ਨੇ, ਕਦੇ ਇਹ ਸਾਡੇ ਹਿਰਦੇ ਤੇ ਪ੍ਰਕਾਸ਼ ਹੋ ਆਉਣ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।